बटाला पुलिस लाइन ਵਿਖੇ ਪੰਜਾਬ ਪੁਲਿਸ ਦੇ ਸ਼ਹੀਦਾਂ ਨੂੰ ਸਮਰਪਿਤ ਪੁਲਿਸ ਸ਼ਹੀਦ ਦਿਵਸ ਮਨਾਇਆ ਗਿਆ ਇਸ ਪੈਂਟ ਮੇ ਸ਼ਰਧਾਂਜਲੀ ਸਮਾਰੋਹ ਮੌਕੇ 112 ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਇਸ ਮੌਕੇ ਮੌਨ ਵਰਤੋ ਇਲਾਵਾ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਨਾਲ ਹੀ ਐਸਐਸਪੀ ਬਟਾਲਾ সোহেল ਕਾਸਿਮ ਵੀ ਨੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਇਸ ਮੌਕੇ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਲਾਵਾ ਜੁਡੀਸ਼ੀਅਲ ਅਸਟੋ ਇਲਾਵਾ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਰਹੇ ਮਨੋਰ ਸਿੰਘ ਕਿਹੜਾ ਪਿੰਡ ਹੈ ਸ਼ਰਕਲਾ ਕੌਣ ਜੀ ਦੇ ਸੀ ਤੁਹਾਡੇ ਅੱਡੇ ਤੋਂ ਉਹ ਭਰਾ ਇੱਕ ਬੱਚਾ ਮੇਰਾ 22 ਸਾਲ ਦਾ ਹਮਦਰਸ ਕਿਸ ਤਰ੍ਹਾਂ ਸ਼ੀਤ ਹੈ ਕਿ ਕਿੱਥੇ ਇਹ ਜਾਨਲੇ ਹੌਲਕੇਰੀ ਹੋਏ ਸੀ ਤੇ ਉਲੇ ਬਟੂਕਾ ਲੈ ਗਏ ਸੀ ਇਹਨਾਂ ਤੇ 9 3 ਜਾਨੇ ਨੂੰ ਮਾਰ ਗਏ ਸੀ ਇੱਕ ਮੱਲੂ ਦੌਰੇ ਦਾ ਸੀ ਕਾਂਗਰਸ ਦਾ ਇੱਕ ਮੇਰਾ ਚਲਕਲਾ ਦਾ ਇਹਨਾਂ ਮਾਰੇ 85 ਭਰਾ ਜਿਹੜੇ 88 ਚ ਜਿਵੇਂ ਮਹੀਨੇ 26 ਤਰੀਕ ਦੇ ਉੱਤੇ ਸੋਵਾਰ ਰਾਤ ਨੂੰ ਮਾਰ ਦਿੱਤੇ ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਰਹਿਦਾ ਸੀ ਕਿੱਦਾਂ ਪਰਿਵਾਰ ਚੱਲਿਆ ਉਹਨਾਂ ਦਾ ਪਰਿਵਾਰ ਦੀ ਆਵਾਜ਼ ਕਰਕੇ ਰੁਖਰੂ ਹੋ ਗਿਆ ਕੋਈ ਅੰਮ੍ਰਿਤਸਰ ਪੈ ਗਿਆ ਕੋਈ ਪਟਿਆਲਾ ਪੈ ਗਿਆ ਅਸੀਂ ਵੀ ਟੱਕੇ ਪਰ ਬੱਚੇ ਆਪੇ ਥਾਂ ਦੇ ਹਾਂਜੀ ਅਸੀਂ ਆਪਣਾ ਭਟਾਡੇ ਵਾਲੇ ਸਾਡੇ ਵਾਲੇ ਕੋਈ ਸਰਕਾਰ ਨੂੰ ਅੱਟਾ ਚਾਹੀਦਾ ਵਾ ਉਹ ਜੋ ਬਿਜਲੀ ਦੀ ਗੱਲ ਆ ਰਹੀ ਹੈ ਅਸੀਂ ਦੋਵੇਂ ਜੀ ਇਕੱਠੇ ਰਹਿ ਰਹੇ ਹਾਂਜੀ ਆਕੇ ਕ ਭੈਣ ਨੂੰ ਗੋਲੀ ਵੱਜ ਗਈ ਸੀ ਤੇ ਕੋਈ ਬਾਪ ਨੂੰ ਵੱਜ ਗਈ ਬਾਪ ਵੀ ਹੋ ਕੇ ਨਾ ਮਰ ਗਿਆ ਮਾਰਤਾ ਵੀ ਹੋ ਕੇ ਨਾ ਮਰ ਗਿਆ ਇਸ ਦਾ ਬਹੁਤ ਬੁਰਾ ਹਾਲ ਚਰੀ ਗੱਲ ਅੱਜ ਕਿਦਾਂ ਦਾ ਲੱਗਾ ਤੁਹਾਨੂੰ ਅੱਜ ਜੀ ਬਹੁਤ ਤਗਾ ਲੱਗਾ ਵਾ ਪਰ ਜੋ ਜਣਾ ਉਹਦਾ ਉਹਦਾ ਆਂਦਰਾ ਬਹੁਤ ਪਾੜਦਿਆਂ ਨੇ ਕਿਉਂਕਿ ਬਹੁਤ ਮਨਸਾਲ ਲੱਗਦਾ ਵਾ ਇਥੇ ਇਸ ਕਰਕੇ ਹੁਣ ਕੀ ਕਰ ਸਕਦੇ ਆਪਾਂ ਪੁਰਾਣੀ ਤਸਵੀਰਾਂ ਸਾਹਮਣੇ ਆਈਆਂ ਨੇ ਪੁਰਾਣੀ ਸਰਵਿਸ ਬੁਕਦੀ ਗੱਲ ਜੀ ਹੁਣ ਤੇ ਬਸ ਇਨੀ ਟੈਂਸ਼ਨ ਹੋ ਗਈ ਆ ਜੀ ਸਾਡੇ ਤੋਂ ਬਰੇ ਟੈਂਸ਼ਨ ਮੰਨ ਹੋ ਗਈ ਆ ਤਾਂ ਨੀਂਦ ਨਹੀਂ ਆਉਂਦੀ ਜਿਹੜੀ ਗੱਲ ਇਹਨਾਂ ਸੋਚ ਕੇ ਗਾਂਕ ਕਰਕੇ ਕਿੰ ਕਰੂ ਹੋ ਗਿਆ ਬੱਚੇ ਚਲੇ ਗਏ ਬੱਚੇ ਬਰਬਾਦ ਹੋ ਗਏ ਭੈਣ ਨੂੰ ਗੋਲੀ ਲੱਗੀ ਬਹੁਤ ਕੁਝ ਹੋਇਆ ਸਾਡੇ ਨਾਲ ਜੀ ਸਲਮਾਨ ਪਿੰਡ ਕੀ ਨਾਮ ਤਾ ਇਹ ਨਾਮ ਹਰਮਿਤ ਕੋ ਇਥੋ ਹੈ ਇਹ ਡੇਰਾ ਬਾਬਾ ਨਾਨਕ ਦਾ ਪਿੰਡ ਠੇਟੜ ਕਹਿੰਦੇ ਸਾਡੇ ਫਾਦਰ ਸਾਹਿਬ ਜੀ ਠੀਕ ਸੀਧ ਹੋਈ ਸੀ 1986 ਉਹਨਾਂ ਦੀ ਡਿਊਟੀ ਜਾਂਦੇ ਹੀ ਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਗੋਲੀ ਮਾਰ ਦਿੱਤੀ ਆ ਸਾਡੀ ਉਮਰ ਬਹੁਤ ਛੋਟੀ ਹਣੀ ਹਾਂਜੀ ਹਾਂਜੀ ਸਾਡੇ ਛੋਟੇ ਸੀ ਜੇ ਆਪਾਂ ਤਾਂ ਬਹੁਤ ਜ਼ਿਆਦਾ ਇਵੇਂ ਜੇ ਚੱਲਦਾ ਹੀ ਜੀ ਹਾਂਜੀ ਕੋਈ ਸਹੂਲਤ ਨਹੀਂ ਹਜੇ ਤੱਕ ਮਿਲਦੀ ਤੇ ਮੰਮੀ ਆਡੇ ਕਰਦੇ ਸੀ ਦਹੀਂ ਹਾਂਜੀ ਕਮੌਣ ਵਾਲੇ ਫਾਦਰ ਸੀ ਤੁਹਾਡੇ ਹਾਂਜੀ ਹਾਂਜੀ ਅਈ 8 ਭੈਣ ਭਰਾ ਸਾਡੇ ਫਾਦਰ ਸਾਹਿਬ ਵੀ ਕਮੌਣ ਵਾਲੇ ਸੀ ਹਾਂਜੀ ਕਿੱਦਾਂ ਬਿਜਾਰਾ ਕਰਦੇ ਸੀ ਬਿਜਾਰਾ ਮੰਮੀ ਆਡੇ ਕਰਦੇ ਸੀ ਅਸੀਂ ਛੋਟੇ ਛੋਟੇ ਵਰਦੇ ਸੀ ਉਦੋਂ ਹਾਂਜੀ ਹਾਂਜੀ ਬਹੁਤ ਮੁਸ਼ਕਲ ਸੀ ਅਨੇ ਹਾਂਜੀ ਹਾਂਜੀ ਕਰਦੇ ਸੀ ਉਹ ਉਹਨਾਂ ਦੀ ਚਲ ਮਾਈਂਦਾਈ ਕਰਦੇ ਸੀ ਵਧੀਆ ਹਾਂਜੀ ਬਹੁਤ ਅਸਾ ਲੱਗਦਾ ਹੀ ਹੈ ਮੰਦਪੁਰ ਵਾਈ ਜਾਨ ਬੱਚੇ ਹੀ ਛੋਟੇ ਛੋਟੇ ਨੂੰ ਨੌਕਰੀ ਦਿੱਤੀ ਹੋਏ ਅਨੇ ਵੱਡੇ ਬਦਰ ਸਾਹਿਬ ਨੂੰ ਦਿੱਤੀ ਛੋਟੇ ਨੂੰ ਵੀ ਦਿੱਤੀ ਇਹ ਦੂਜੀ ਆ ਡਿਪਰਾ ਇਸ ਤਰ੍ਹਾਂ ਹੀ ਇੱਕ ਉਹਨਾਂ ਦੀ ਪਲਸਨ ਲੱਗੀ ਸੀ ਬਾਅਦ ਵਿੱਚ ਮੰਮੀ ਆਂਦੀ ਹੁਣ ਸਾਡੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਸਾਡੀ ਸੁਣਾਈ ਨਹੀਂ ਆ ਜੇ ਤੱਕ ਰੋਣ ਦੀ ਸੀ ਮੰਗਾਂ ਹਨ ਮੰਗੇ ਪੀ ਆਡੀ ਜਿਹੜੀ ਪੈਸੇ ਨੇ ਦੁਬਾਰਾ ਆਡੀ ਲੱਗਣੀ ਚਾਹੀਦੀ ਆ ਹਾਂਜੀ ਅੱਜ ਸਨਾ ਹੀ ਨਹੀਂ ਹੋਈ ਜੇ ਤੱਕ ਜਾ ਰਿਹਾ ਗੌਰਵ ਮਹਿਸੂਸ ਕੀਤਾ ਜਾ ਰਿਹਾ ਕਿ ਕਹਿੰਦਾ ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਸੀ ਇਥੇ ਇਕੱਤਰਤ ਹੋਏ ਹੈ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ ਇਹ 1908 59 ਦੇ ਵਿੱਚ ਚੀਨ ਦੇ ਬਰ ਖਿਲਾਫ ਜਿਹੜੀ ਲੜਾਈ ਚੱਲ ਰਹੀ ਸੀ ਉਹਦੇ ਵਿੱਚ ਲਦਾਖ ਦੇ ਹੌਟ ਸਪ੍ਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਛਾਵਰ ਕਰ ਦਿੱਤੀ ਕੁਰਬਾਨੀ ਦਿੱਤੀ ਤਾਂ ਉਸੀ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ ਗੌਰਵ ਮਹਿਸੂਸ ਕਰਦੇ ਹਾਂ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ ਤਾਂ ਉਹ ਸਾਡਾ ਪ੍ਰੇਰਨਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਤੇ ਉਤੇ ਸਾਡਾ ਮਾਰਗ ਦਰਸ਼ਕ ਬਣੇ ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ ਕੋਈ ਦੁੱਖ ਤਕਲੀਫ ਹੁੰਦਾ ਹੈ ਉਹਦਾ ਸੀ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਨ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰ ਅੰਦਾਜ਼ ਮਹਿਸੂਸ ਨਾ ਕਰੇ